ਇਹ ਜੀ ਬਹੁਤ ਅ, ਮਤਲਬ ਆਪਾਂ ਤੇ ਇਹਨੂੰ ਬਹੁਤ ਵੱਡੀ ਕਾਮਯਾਬੀ ਕਵਾਂਗੇ ਵੀ ਸਾਡੇ ਅ, ਕੋਤਵਾਲੀ ਦੀ ਫੋਰਸ ਨੇ ਜਿਹੜਾ ਵਾ ਵਿਦਇਨ ਚੌਵੀ ਆਵਰ ਜਿਹੜੀ ਹੈ ਇਹ ਮੈਡਮ ਮਨਜੀਤ ਦੀ ਆਪਣੇ ਅਗਵਾਈ ਹੇਠ ਜਿਹੜੀ ਹੈ ਰਿਕਵਰੀ ਕੀਤੀ ਆ ਔਰ ਚੌਵੀ ਘੰਟੇ ਦੇ ਵਿੱਚ ਵਿੱਚ ਆਪਾਂ ਟਰੇਸ ਆਊਟ ਕਰਕੇ ਦੋਸ਼ੀ ਵੀ ਫੜ ਲਿਆ ਔਰ ਸਾਰਾ ਜੋ ਕੈਸ਼ ਸੀ ਉਹ ਸਾਰਾ ਰਿਕਵਰ ਕਰ ਲਿਆ। ਵਾਰਦਾਤ ਹੋ ਗਈ ਸੀ। ਇਹ ਆਪਣੇ ਸੇਠੀ ਫੋਰੈਕਸ ਦੀ ਦੁਕਾਨ ਹੈਗੀ ਆ ਜੀ ਆਪਣੇ ਮਨੀ ਐਕਸਚੇਂਜ ਦੀ, ਰੇਲਵੇ ਸਟੇਸ਼ਨ ਦੇ ਸਾਹਮਣੇ। ਉੱਥੋਂ ਤੀਹ ਲੱਖ ਰੁਪਇਆ ਕੈਸ਼ ਲੈ ਕੇ ਆਪਣੀ ਐਕਟਿਵਾ ਦੇ ਉੱਤੇ ਬੈਗ ਦੇ ਵਿੱਚ ਆ ਰਿਹਾ ਸੀ। ਜਦੋਂ ਘਰ ਦੇ ਬਾਹਰ ਆਣ ਕੇ ਨੇ ਐਕਟਿਵਾ ਲਾਈ ਤੇ ਪਿੱਛੋਂ ਦੋ ਨੌਜਵਾਨ ਆਏ ਮੋਟਰਸਾਈਕਲ ਦੇ ਉੱਤੇ, ਸਪਲੈਂਡਰ ਦੇ ਉੱਤੇ, ਔਰ ਇਹਦਾ ਬੈਗ ਜਿਹੜਾ ਸੀ ਉੱਥੋਂ ਖੋਹ ਕੇ ਭੱਜ ਗਏ ਸੀ। ਵਾਰਦਾਤ ਨੂੰ ਅੰਜਾਮ ਜੀ ਇਹਦਾ ਇੱਕ ਨੌਕਰ ਹੀ ਸੀ ਜੀ ਦੀਪਕ ਨਾਂ ਦਾ, ਔਰ ਇਹਦੇ ਕੋਲ ਕਾਫੀ ਚੌਦਾਂ ਪੰਦਰਾਂ ਸਾਲ ਤੋਂ ਇਹਦੇ ਕੋਲ ਕੰਮ ਕਰ ਰਿਹਾ ਸੀ ਔਰ ਉਹਨੂੰ ਪਤਾ ਸੀ ਵੀ ਇਹ ਕੈਸ਼ ਕੁਸ਼ ਲੈ ਕੇ ਆਮ ਅ, ਘਰ ਜਾਂਦਾ ਆ। ਉਸ ਦਿਨ ਵੀ ਜਿਹੜਾ ਦੀਪਕ ਉਹ ਦੁਕਾਨ ਉਹਨੇ ਖੋਲ੍ਹੀ ਸੀ ਆ ਕੇ ਔਰ ਤੀਹ ਲੱਖ ਰੁਪਏ ਦੀ ਇਹਨੂੰ ਕੋਈ ਪੇਮੈਂਟ ਆਈ ਸੀ, ਉਹ ਪੇਮੈਂਟ ਲੈ ਕੇ ਇਹ ਉੱਥੋਂ ਦੁਕਾਨ ਤੋਂ ਚੱਲ ਕੇ ਆਪਣੇ ਘਰ ਆ ਰਿਹਾ ਸੀ। ਔਰ ਦੀਪਕ ਨੂੰ ਇਸ ਗੱਲ ਦਾ ਪਤਾ ਸੀ, ਇਹਨੇ ਮਹੀਨਾ ਡੇਢ ਮਹੀਨਾ ਪਹਿਲਾਂ ਵੀ ਜਿਹੜੀ ਆ ਆਪਣੇ ਦੋਸਤਾਂ ਨਾਲ ਗੱਲ ਕੀਤੀ ਸੀ ਵੀ ਮੇਰੇ ਮਾਲਕ ਕੋਲ ਕਾਫੀ ਕੈਸ਼ ਹੁੰਦਾ ਆ ਤੇ ਅਸੀਂ ਉਹਨੂੰ ਲੁੱਟ ਕੇ ਤੇ ਅਸੀਂ ਜਲਦੀ ਅਮੀਰ ਬਣ ਜਾਈਏ ਔਰ ਕੋਈ ਆਪਣਾ ਕਾਰੋਬਾਰ ਖੋਲ੍ਹੀਏ। ਇਹ ਛੇ ਤਰੀਕ ਨੂੰ ਬਾਅਦ ਦੁਪਹਿਰ ਤਿੰਨ ਚਾਰ ਵਜੇ ਨਾਲ ਇੱਕ ਕੁਲਵੰਤ ਸਿੰਘ ਨਾਂ ਦਾ ਵਿਅਕਤੀ ਹੈ ਜੀ, ਬਹੱਤਰ ਸਾਲ ਇਹਦੀ ਏਜ ਆ। ਇਹ ਬਾਬਾ ਫ- ਅ, ਫਰੀਦ ਚੌਂਕ ਦੇ ਵਿੱਚ ਜਿਹੜਾ ਇਹ- ਇਹਦਾ ਇਹਦੀ ਰਿਹਾਇਸ਼ ਹੈਗੀ ਹੈ ਗਲੀ ਦੇ ਵਿੱਚ। ਇਹਦੇ ਨਾਲ ਇੱਕ ਵਾਰਦਾਤ ਹੋ ਗਈ ਸੀ। ਇਹ ਆਪਣੇ ਸੇਠੀ ਫੋਰੈਕਸ ਦੀ ਦੁਕਾਨ ਹੈਗੀ ਆ ਜੀ ਆਪਣੇ ਮਨੀ ਐਕਸਚੇਂਜ ਦੀ, ਰੇਲਵੇ ਸਟੇਸ਼ਨ ਦੇ ਸਾਹਮਣੇ। ਉੱਥੋਂ ਤੀਹ ਲੱਖ ਰੁਪਇਆ ਕੈਸ਼ ਲੈ ਕੇ ਆਪਣੀ ਐਕਟਿਵਾ ਦੇ ਉੱਤੇ ਬੈਗ ਦੇ ਵਿੱਚ ਆ ਰਿਹਾ ਸੀ। ਜਦੋਂ ਘਰ ਦੇ ਬਾਹਰ ਆਣ ਕੇ ਨੇ ਐਕਟਿਵਾ ਲਾਈ ਤੇ ਪਿੱਛੋਂ ਦੋ ਨੌਜਵਾਨ ਆਏ ਮੋਟਰਸਾਈਕਲ ਦੇ ਉੱਤੇ, ਸਪਲੈਂਡਰ ਦੇ ਉੱਤੇ, ਔਰ ਇਹਦਾ ਬੈਗ ਜਿਹੜਾ ਸੀ ਉੱਥੋਂ ਖੋਹ ਕੇ ਭੱਜ ਗਏ ਸੀ। ਜਿਹਦੇ ਤੇ ਫਿਰ ਅਸੀਂ ਆਪਣਾ ਇਹਦੇ ਸਟੇਟਮੈਂਟ ਦੇ ਉੱਤੇ ਐਫ ਆਈ ਆਰ ਨੰਬਰ ਇਕਹੱਤਰ ਜਿਹੜੀ ਆ ਉਹ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਬੀ ਚੌਂਤੀ ਆਈ ਪੀ ਸੀ ਥਾਣਾ ਕੋਤਵਾਲੀ 'ਚ ਦਰਜ ਕੀਤੀ ਸੀ। ਔਰ ਉਹਦੀ ਤਫਤੀਸ਼ ਦੇ ਦੌਰਾਨ ਜਿਹੜਾ ਵਾ ਅਸੀਂ ਇਹਦੇ ਵਿੱਚ ਅਸੀਂ ਇਹਨੂੰ ਟਰੇਸ ਆਊਟ ਕੀਤਾ ਆ ਔਰ ਤਿੰਨ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਕਰਕੇ ਉਨੱਤੀ ਲੱਖ ਪੰਜਾਹ ਹਜ਼ਾਰ ਰੁਪਏ ਦੀ ਰਿਕਵਰੀ ਜਿਹੜੀ ਉਹ 'ਚ ਕੀਤੀ ਹੈ।
ਤੇ ਸਰ, ਕਿਵੇਂ ਵਾਰਦਾਤ ਨੂੰ ਅੰਜਾਮ ਦਿੱਤਾ, ਕੌਣ ਸੀ ਬੰਦਾ?
ਵਾਰਦਾਤ ਨੂੰ ਅੰਜਾਮ ਜੀ ਇਹਦਾ ਇੱਕ ਨੌਕਰ ਹੀ ਸੀ ਜੀ ਦੀਪਕ ਨਾਂ ਦਾ, ਔਰ ਇਹਦੇ ਕੋਲ ਕਾਫੀ ਚੌਦਾਂ ਪੰਦਰਾਂ ਸਾਲ ਤੋਂ ਇਹਦੇ ਕੋਲ ਕੰਮ ਕਰ ਰਿਹਾ ਸੀ ਔਰ ਉਹਨੂੰ ਪਤਾ ਸੀ ਵੀ ਇਹ ਕੈਸ਼ ਕੁਸ਼ ਲੈ ਕੇ ਆਮ ਅ, ਘਰ ਜਾਂਦਾ ਆ। ਉਸ ਦਿਨ ਵੀ ਜਿਹੜਾ ਦੀਪਕ ਉਹ ਦੁਕਾਨ ਉਹਨੇ ਖੋਲ੍ਹੀ ਸੀ ਆ ਕੇ ਔਰ ਤੀਹ ਲੱਖ ਰੁਪਏ ਦੀ ਇਹਨੂੰ ਕੋਈ ਪੇਮੈਂਟ ਆਈ ਸੀ, ਉਹ ਪੇਮੈਂਟ ਲੈ ਕੇ ਇਹ ਉੱਥੋਂ ਦੁਕਾਨ ਤੋਂ ਚੱਲ ਕੇ ਆਪਣੇ ਘਰ ਆ ਰਿਹਾ ਸੀ। ਔਰ ਦੀਪਕ ਨੂੰ ਇਸ ਗੱਲ ਦਾ ਪਤਾ ਸੀ, ਇਹਨੇ ਮਹੀਨਾ ਡੇਢ ਮਹੀਨਾ ਪਹਿਲਾਂ ਵੀ ਜਿਹੜੀ ਆ ਆਪਣੇ ਦੋਸਤਾਂ ਨਾਲ ਗੱਲ ਕੀਤੀ ਸੀ ਵੀ ਮੇਰੇ ਮਾਲਕ ਕੋਲ ਕਾਫੀ ਕੈਸ਼ ਹੁੰਦਾ ਆ ਤੇ ਅਸੀਂ ਉਹਨੂੰ ਲੁੱਟ ਕੇ ਤੇ ਅਸੀਂ ਜਲਦੀ ਅਮੀਰ ਬਣ ਜਾਈਏ ਔਰ ਕੋਈ ਆਪਣਾ ਕਾਰੋਬਾਰ ਖੋਲ੍ਹੀਏ।
ਹੂੰ
ਔਰ ਉਹ ਦੀਪਕ ਨੇ ਆਪਣੇ ਦੋਸਤਾਂ ਨੂੰ ਫੋਨ ਕਰਕੇ ਉਹਨੂੰ ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੱਤੀ ਵੀ ਇਹ ਲੈ ਕੇ ਕੈਸ਼ ਲੈ ਕੇ ਚੱਲ ਪਿਆ ਔਰ ਇਹ ਦੋਸਤਾਂ ਨੇ ਆ ਕੇ ਇਹਦੇ ਘਰ ਦੇ ਬਾਹਰੋਂ ਜਿਹੜਾ ਉਹ ਬੈਗ ਖੋਹ ਲਿਆ ਸੀ ਜੀ, ਜਿਹਦੇ ਵਿੱਚ ਹੁਣ ਅਸੀਂ ਦੀਪਕ ਵੀ ਗ੍ਰਿਫਤਾਰ ਕਰ ਲਿਆ ਔਰ ਇਹ ਦੋਸਤ ਵੀ ਗ੍ਰਿਫਤਾਰ ਕਰ ਲਿਆ ਜੀ।
ਹੂੰ ਤੇ ਕਿੰਨੀ ਰਕਮ ਲੁੱਟੀ ਗਈ ਤੇ ਕਿੰਨੀ ਬਰਾਮਦ ਕੀਤੀ ਹੈ?
ਟੋਟਲ ਤੀਹ ਲੱਖ ਰੁਪਏ ਦੀ ਇਹ ਖੋਹ ਸੀ ਜੀ, ਜਿਹਦੇ ਵਿੱਚੋਂ ਉਨੱਤੀ ਲੱਖ ਪੰਜਾਹ ਹਜ਼ਾਰ ਆਪਾਂ ਇੱਕ ਰਿਕਵਰ ਕਰ ਲਿਆ ਜੀ। ਔਰ ਇਹਨਾਂ ਨੇ ਇਸੇ ਰਕਮ ਦੇ ਵਿੱਚੋਂ ਇੱਕ ਬਾਰਾਂ ਕੁ ਹਜ਼ਾਰ ਰੁਪਏ ਦਾ ਮੋਟਰਸਾਈਕਲ ਖਰੀਦ ਕੀਤਾ ਸੀ, ਉਹ ਵੀ ਆਪਾਂ ਰਿਕਵਰ ਕਰ ਲਿਆ ਜੀ।
ਤੇ ਸਰ, ਹੋਰ ਅ, ਕਿੰਨੇ ਸਾਲ ਤੋਂ ਕਿ ਉਹਨੇ ਪੁੱਤਰ ਬਣਾ ਕੇ ਰੱਖਿਆ ਸੀ ਇਹਨੂੰ?
ਇਹ ਹਾਂਜੀ ਬਿਲਕੁਲ ਜੀ, ਇਹਨੇ ਆਪਣਾ ਅ, ਜਦੋਂ ਅਸੀਂ ਪਹਿਲੇ ਦਿਨ ਜਦੋਂ ਇਹਦੀ ਸਟੇਟਮੈਂਟ ਆਪਾਂ ਲਿਖ ਰਹੇ ਸੀ ਕੁਲਵੰਤ ਸਿੰਘ ਦੀ, ਆਪਾਂ ਇਹਦੇ ਨੌਕਰਾਂ ਬਾਰੇ ਪੁੱਛਿਆ ਸੀ ਵੀ ਤੁਹਾਡੀ ਦੁਕਾਨ ਦੇ ਉੱਤੇ ਕੌਣ-ਕੌਣ ਕੰਮ ਕਰਦਾ ਆ। ਇਹਨੇ ਟੋਟਲ ਚਾਰ ਬੰਦਿਆਂ ਬਾਰੇ ਦੱਸਿਆ ਸੀ, ਚਾਰ ਬੰਦੇ ਸਾਡੇ ਕੋਲ ਕੰਮ ਕਰਦੇ ਆ ਮੇਰੇ ਕੋਲ। ਔਰ ਚਾਰਾਂ ਬੰਦਿਆਂ ਨੂੰ ਇਹ- ਇਹਨੇ ਇਹ ਗੱਲ ਕਹੀ ਸੀ ਵੀ ਮੇਰੇ ਬੱਚਿਆਂ ਵਰਗੇ ਆ ਔਰ ਇਹ ਬੰਦੇ ਮੇਰੇ ਨਾਲ ਵਾਰਦਾਤ ਨਹੀਂ ਕਰ ਸਕਦੇ, ਨਾ ਇਹ ਕਰਵਾ ਸਕਦੇ ਆ, ਵੀ ਮੈਨੂੰ ਉਹਨਾਂ ਨੂੰ ਬੱਚਿਆਂ ਤੋਂ ਵੱਧ ਮੇਰਾ ਉਹਨਾਂ ਨਾਲ ਪਿਆਰ ਆ ਔਰ ਇਹ ਘੱਟੋ ਘੱਟ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਤੋਂ ਮੇਰੇ ਕੋਲ ਕੰਮ ਕਰ ਰਹੇ ਆ। ਪਰ ਜਦੋਂ ਅਸੀਂ ਫਿਰ ਦੌਰਾਨੇ ਤਫਤੀਸ਼ ਸਾਨੂੰ ਟੈਕਨੀਕਲੀ ਅਸੀਂ ਇਹਦੀ ਜਿਹੜੀ ਇਨਵੈਸਟੀਗੇਸ਼ਨ ਕੀਤੀ, ਇਨਵੈਸਟੀਗੇਸ਼ਨ ਦੇ ਦੌਰਾਨ ਫਿਰ ਸਾਨੂੰ ਇਹ ਗੱਲ ਜਦੋਂ ਸਾਹਮਣੇ ਆਈ, ਆਪਾਂ ਸੀਸੀਟੀਵੀ ਫੁਟੇਜ ਚੈੱਕ ਕੀਤੀਆਂ, ਮੋਟਰਸਾਈਕਲ ਦੇ ਨੰਬਰ ਚੈੱਕ ਕੀਤੇ, ਫਿਰ ਸਾਨੂੰ ਦੀਪਕ 'ਤੇ ਸ਼ੱਕ ਗਿਆ। ਜਦੋਂ ਅਸੀਂ ਫਿਰ ਉਹਨਾਂ ਨੂੰ ਕਾਬੂ ਕਰਕੇ ਸਖਤੀ ਨਾਲ ਪੁੱਛਗਿੱਛ ਕੀਤੀ ਔਰ ਦੀਪਕ ਨੇ ਔਰ ਉਹਦੇ ਨਾਲ ਦੇ ਸਾਥੀਆਂ ਨੇ ਵਾਰਦਾਤ ਮੰਨ ਲਈ ਔਰ ਸਾਨੂੰ ਇਹ ਜਿਹੜੇ ਜਿਹੜੇ ਪੈਸੇ ਇਹਨਾਂ ਨੇ ਆਪਸ 'ਚ ਵੰਡੇ ਸੀ ਉਹਦੀ ਰਿਕਵਰੀ ਕਰਵਾਤੀ।
ਤੇ ਸਰ, ਮੋਟਰਸਾਈਕਲ ਕਿੰਨਾ ਦਾ ਹੈਗਾ?
ਇਹ ਮੋਟਰਸਾਈਕਲ ਜਿਹੜਾ ਸੀ ਇਹ ਇਹਨੇ ਅ, ਜਿਹੜਾ ਹੈਗਾ ਜੀ ਵਿਨਾਂਸ਼ੂ ਜਿਹੜਾ ਵਾ, ਇਹਨੇ ਖਰੀਦ ਕੀਤਾ ਸੀ ਬਾਰਾਂ ਕੁ ਹਜ਼ਾਰ ਰੁਪਏ ਦਾ ਔਰ ਉਹ ਬੰਦਾ ਹੈਗਾ ਯੂਪੀ ਦਾ ਰਹਿਣ ਵਾਲਾ, ਉਹ ਵਾਪਸ ਯੂਪੀ ਜਾ ਚੁੱਕਾ ਜੀ।
ਤੇ ਕਿੰਨੀ ਵੱਡੀ ਕਾਮਯਾਬੀ ਹੈ ਸਰ?
ਦੇਖੋ ਜੀ, ਇਹ ਬਹੁਤ ਅ, ਮਤਲਬ ਆਪਾਂ ਤਾਂ ਇਹਨੂੰ ਬਹੁਤ ਵੱਡੀ ਕਾਮਯਾਬੀ ਕਵਾਂਗੇ ਵੀ ਸਾਡੇ ਅ, ਕੋਤਵਾਲੀ ਦੀ ਫੋਰਸ ਨੇ ਜਿਹੜਾ ਵਾ ਵਿਦਇਨ ਟਵੰਟੀ ਫੋਰ ਆਵਰ ਜਿਹੜੀ ਹੈ ਇਹ ਮੈਡਮ ਮਨਜੀਤ ਦੀ ਆਪਣੇ ਅਗਵਾਈ ਹੇਠ ਜਿਹੜੀ ਹੈ ਰਿਕਵਰੀ ਕੀਤੀ ਆ ਔਰ ਚੌਵੀ ਘੰਟੇ ਦੇ ਵਿੱਚ ਵਿੱਚ ਆਪਾਂ ਟਰੇਸ ਆਊਟ ਕਰਕੇ ਦੋਸ਼ੀ ਵੀ ਫੜ ਲਿਆ ਔਰ ਸਾਰਾ ਜੋ ਕੈਸ਼ ਸੀ ਉਹ ਸਾਰਾ ਰਿਕਵਰ ਕਰ ਲਿਆ ਜੀ।
ਤੇ ਹੋਰ ਕੋਈ ਇਹਨਾਂ ਕੋਲ ਰਿਕਵਰੀ ਹੋਣ ਦੀ ਉਮੀਦ ਸਰ?
ਹੋਰ ਆਪਾਂ ਦੇਖ ਰਹੇ ਹਾਂ ਜੀ, ਬਾਕੀ ਜਿੰਨੇ ਕੁ ਪੈਸੇ ਇਹਨਾਂ ਨੇ ਖਰਚੇ ਆ, ਕਿੱਥੇ ਖਰਚੇ ਨੇ, ਉਹ ਆਪਾਂ ਚੈੱਕ ਕਰ ਰਹੇ ਹਾਂ ਜੀ। ਬਾਕੀ
ਤੇ ਹੁਣ ਕੇਸ ਟ੍ਰੇਸ ਹੈ ਜੀ ਸਾਰਾ?
ਕੇਸ ਟਰੇਸ ਬਿਲਕੁਲ ਜੀ, ਕੇਸ ਟਰੇਸ ਆ, ਦੋਸ਼ੀਆਂ ਨੂੰ ਆਪਾਂ ਪੇਸ਼ ਅਦਾਲਤ ਕਰ ਰਹੇ ਹਾਂ, ਇਹਨਾਂ ਦਾ ਰਿਮਾਂਡ ਲਵਾਂਗੇ, ਫਰਦਰ ਪੁੱਛਗਿੱਛ ਕਰਾਂਗੇ। ਜੇ ਕੋਈ ਇਹਨਾਂ ਕੋਲ ਹੋਰ ਕੋਈ ਵਾਰਦਾਤ ਵੀ ਸ਼ਾਇਦ ਜੇ ਕੋਈ ਇਹਨਾਂ ਨੇ ਕੀਤੀ ਹੋਈ ਤਾਂ ਉਹ ਉਹ ਵੀ ਆਪਾਂ ਟਰੇਸ ਆਊਟ ਕਰਾਂਗੇ।
ਪਹਿਲਾਂ ਕੋਈ ਪਰਚਾ ਇਹਨਾਂ ਤੇ ਕੋਈ ਹਾਲੇ ਤੱਕ ਸਾਹਮਣੇ ਆਇਆ ਹੋਵੇ?
ਇਹਨਾਂ 'ਚ ਇੱਕ ਜਾਣੇ ਦੇ ਉੱਤੇ ਜਿਹੜਾ ਵਾ ਪਰਚਾ ਇੱਕ ਦਰਜ ਹੈਗਾ ਜੀ, ਸ਼ਿਵਮ ਦੇ ਉੱਤੇ, ਉਹ ਲੜਾਈ ਝਗੜੇ ਦਾ ਪਰਚਾ ਦਰਜ ਹੈ। ਉਹ ਅਹ, ਲੋਹੜੀ ਵਾਲੇ ਦਿਨ ਲੜਿਆ ਸੀ। ਉਹਦੇ ਵਿੱਚ ਵੀ ਚੈੱਕ ਕਰ ਰਹੇ ਹਾਂ ਵੀ ਉਹਦੇ ਵਿੱਚ ਉਹਦੀ ਅਰੈਸਟ ਪਈ ਹੈ ਕਿ ਨਹੀਂ ਪਈ। ਉਹ ਵੀ ਅ, ਇਸਲਾਮਾਬਾਦ ਥਾਣੇ 'ਚ ਪਰਚਾ ਦਰਜ ਹੈਗਾ।